ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਉਹ ਬੈਂਕ ਦਾ ਮੈਨੇਜਰ ਸੀ। ਉਹ ਇੱਕ ਵਿਆਹ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਮਿਲਦਾ ਹੈ। ਇੰਨੇ ਨੂੰ ਉਸ ਦੀ ਮੁਲਾਕਾਤ ਦੂਜੀ ਬੈਂਕ ਦੇ ਮੈਨੇਜਰ ਨਾਲ ਹੁੰਦੀ ਹੈ ਤੇ ਉਹ ਦੋਵੇਂ ਜਣੇ ਵਿਆਹ ਵਾਲੀ ਭੀੜ ਭਰੇ ਹਾਲ ਵਿੱਚੋਂ ਪਾਸੇ ਸਾਈਡ ਤੇ ਚਲੇ ਜਾਂਦੇ ਆ ਤੇ ਉੱਧਰ ਜਾ ਕੇ ਦੋਨੋਂ ਗੱਲਾਂ ਕਰਨ ਲੱਗ ਜਾਂਦੇ ਆ। ਗੱਲਾਂ ਕਰਦੇ ਕਰਦੇ ਉਸ ਮੈਨੇਜਰ ਦੀ ਨਜ਼ਰ ਉੱਥੇ ਬੈਠੀ ਇੱਕ ਔਰਤ ਤੇ ਪੈਂਦੀ ਹੈ, ਜਿਹੜੀ ਕਿ ਭਾਂਡੇ ਸਾਫ਼ ਕਰ ਰਹੀ ਸੀ। ਜਦੋਂ ਹੀ ਉਹ ਬੈਂਕ ਮੈਨੇਜਰ ਉਸ ਔਰਤ ਨੂੰ ਦੇਖਦਾ ਹੈ ਤੇ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ। ਉਹ ਸੋਚਦੇ ਨੇ ਕਿ ਇਹ ਔਰਤ ਇੱਥੇ ਕੀ ਕਰ ਰਹੀ ਹੈ। ਉਹ ਆਪਣੇ ਨਾਲ ਦੇ ਮੈਨੇਜਰ ਨੂੰ ਕਹਿੰਦਾ ਹੈ ਕਿ ਤੁਸੀਂ ਥੋੜ੍ਹਾ ਟਾਈਮ ਰੁਕੋ, ਮੈਨੂੰ ਇੱਕ ਜ਼ਰੂਰੀ ਕੰਮ ਆ ਗਿਆ। ਉਸ ਤੋਂ ਬਾਅਦ ਉਹ ਮੈਨੇਜਰ ਉਸ ਔਰਤ ਕੋਲ ਜਾਂਦਾ ਹੈ ਜਿਹੜੀ ਕਿ ਭਾਂਡਿਆਂ ਨੂੰ ਸਾਫ਼ ਕਰ ਰਹੀ ਸੀ। ਜਦੋਂ ਉਹ ਬੈਂਕ ਮੈਨੇਜਰ ਉਸ ਔਰਤ ਕੋਲ ਜਾਂਦਾ ਹੈ ਤਾਂ ਉਹ ਔਰਤ ਉਸ ਬੈਂਕ ਮੈਨੇਜਰ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ ਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਉਹ ਮੈਨੇਜਰ ਦੇ ਪੈਰ ਫੜ ਕੇ ਰੋਣ ਲੱਗ ਜਾਂਦੀ ਹੈ। ਕੌਣ ਸੀ ਉਹ ਔਰਤ ਜਿਹੜੀ ਬੈਂਕ ਮੈਨੇਜਰ ਦੇ ਪੈਰ ਫੜ ਕੇ ਰੋ ਰਹੀ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਰਿਆਣੇ ਦੇ ਛੋਟੇ ਜਿਹੇ ਪਿੰਡ ਵਿੱਚ ਇੱਕ ਵਿਵੇਕ ਨਾਮ ਦਾ ਮੁੰਡਾ ਰਹਿੰਦਾ ਹੈ, ਜਿਹੜਾ ਕਿ ਅੱਠਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤੇ ਉਹ ਪੜ੍ਹਨ ਲਿਖਣ ਵਿੱਚ ਵੀ ਬਹੁਤ ਹੁਸ਼ਿਆਰ ਹੈ। ਤੇ ਜਿਵੇਂ ਹੀ ਅੱਠਵੀਂ ਦਾ ਰਿਜ਼ਲਟ ਆਉਂਦਾ ਹੈ, ਵਿਵੇਕ ਨੇ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਸੀ। ਇਹ ਸੁਣ ਕੇ ਵਿਵੇਕ ਦੇ ਪਰਿਵਾਰ ਵਾਲੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਵਿਵੇਕ ਦੇ ਪਾਪਾ ਇੱਕ ਛੋਟੇ ਜਿਹੇ ਕਿਸਾਨ ਸਨ ਤੇ ਉਹ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਜਦੋਂ ਵਿਵੇਕ ਅੱਗੇ ਦੀ ਪੜ੍ਹਾਈ ਕਰਦਾ ਹੈ ਤਾਂ ਉਸ ਦੇ ਨਤੀਜੇ ਬਹੁਤ ਵਧੀਆ ਆਉਂਦੇ ਨੇ। ਇਸ ਵਾਰ ਵੀ ਉਸਨੇ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ ਸੀ। ਇਹ ਸਭ ਦੇਖ ਕੇ ਵਿਵੇਕ ਦੇ ਟੀਚਰ ਵਿਵੇਕ ਦੇ ਪਾਪਾ ਨੂੰ ਕਹਿੰਦੇ ਨੇ, ਤੁਹਾਡਾ ਪੁੱਤਰ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਹੈ। ਤੁਸੀਂ ਇਸ ਨੂੰ ਅੱਗੇ ਦੀ ਪੜ੍ਹਾਈ ਵੀ ਜ਼ਰੂਰ ਕਰਵਾਇਓ ਤਾਂ ਜੋ ਇਹ ਇੱਕ ਵੱਡਾ ਅਫਸਰ ਬਣ ਸਕੇ। ਵਿਵੇਕ ਦੇ ਪਾਪਾ ਇਹ ਗੱਲ ਸੁਣ ਕੇ ਤਾਂ ਬਹੁਤ ਖੁਸ਼ ਹੋਏ, ਪਰ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਇੱਕ ਵੱਡਾ ਆਦਮੀ ਬਣਾ ਸਕਣ। ਉਹ ਇਸ ਸਭ ਬਾਰੇ ਸੋਚਣ ਲੱਗਦੇ ਹਨ ਤੇ ਵਿਵੇਕ ਦੇ ਦਿਮਾਗ ਵਿੱਚ ਵੀ ਇਸ ਸਭ ਬਾਰੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ, ਕਿਉਂਕਿ ਵਿਵੇਕ ਦੇ ਟੀਚਰ ਉਸ ਦੀ ਪੜ੍ਹਾਈ ਲਿਖਾਈ ਨੂੰ ਦੇਖ ਕੇ ਬਹੁਤ ਹੀ ਪ੍ਰਭਾਵਿਤ ਹੁੰਦੇ ਸੀ ਤੇ ਉਸ ਨੂੰ ਬਾਰ-ਬਾਰ ਪੜ੍ਹ ਲਿਖ ਕੇ ਵੱਡਾ ਆਦਮੀ ਬਣਨ ਲਈ ਪ੍ਰੇਰਿਤ ਕਰਦੇ ਸਨ। ਵਿਵੇਕ ਵੀ ਇੱਕ ਵੱਡਾ ਆਦਮੀ ਬਣਨ ਦਾ ਮਨ ਬਣਾ ਚੁੱਕਿਆ ਸੀ।
ਇਸ ਲਈ ਉਹ ਬਾਰ੍ਹਵੀਂ ਤੋਂ ਬਾਅਦ ਕਿਸੇ ਵਧੀਆ ਕਾਲਜ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦਾ ਸੀ ਤੇ ਉਹ ਆਪਣੇ ਪਾਪਾ ਨਾਲ ਗੱਲ ਕਰਦਾ ਹੈ ਕਿ ਮੈਂ ਅੱਗੇ ਪੜ੍ਹ ਲਿਖ ਕੇ ਇੱਕ ਵੱਡਾ ਆਦਮੀ ਬਣਨਾ ਚਾਹੁੰਦਾ ਹਾਂ, ਮੈਨੂੰ ਕਾਲਜ ਦੀ ਫੀਸ ਭਰਨ ਲਈ ਥੋੜ੍ਹੇ ਜਿਹੇ ਪੈਸੇ ਚਾਹੀਦੇ ਹਨ। ਹੁਣ ਜਦੋਂ ਉਸਦੇ ਪਾਪਾ ਇਹ ਗੱਲ ਸੁਣਦੇ ਨੇ ਤਾਂ ਪਹਿਲਾਂ ਤਾਂ ਉਹ ਵਿਵੇਕ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਕਹਿੰਦੇ ਨੇ ਕਿ ਆਪਾਂ ਇੱਕ ਛੋਟੇ ਜਿਹੇ ਕਿਸਾਨ ਹਾਂ, ਸਾਡੇ ਕਰਮਾਂ ਦੇ ਵਿੱਚ ਵੱਡੇ ਅਫਸਰ ਬਣਨਾ ਕਿੱਥੇ ਲਿਖਿਆ ਹੋਣਾ ਹੈ। ਪਰ ਵਿਵੇਕ ਕਹਿੰਦਾ, ਪਾਪਾ, ਇੱਕ ਵਾਰ ਹੀ ਜ਼ਿੰਦਗੀ ਮਿਲਦੀ ਹੈ ਤੇ ਮੈਨੂੰ ਕੋਸ਼ਿਸ਼ ਵੀ ਜ਼ਰੂਰ ਕਰਨੀ ਚਾਹੀਦੀ ਹੈ, ਹੋ ਸਕਦਾ ਕਾਮਯਾਬ ਹੋ ਜਾਵਾਂ। ਵਿਵੇਕ ਦੀਆਂ ਗੱਲਾਂ ਸੁਣ ਕੇ ਉਸਦੇ ਪਾਪਾ ਨੂੰ ਲੱਗਦਾ ਹੈ ਕਿ ਇਸ ਨੂੰ ਇੱਕ ਮੌਕਾ ਤਾਂ ਜ਼ਰੂਰ ਦੇਣਾ ਚਾਹੀਦਾ ਹੈ। ਇਸ ਤੋਂ ਬਾਅਦ ਉਸਦੇ ਪਾਪਾ ਉਸਦਾ ਐਡਮਿਸ਼ਨ ਕਿਸੇ ਵਧੀਆ ਕਾਲਜ ਦੇ ਵਿੱਚ ਕਰਵਾ ਦਿੰਦੇ ਹਨ। ਵਿਵੇਕ ਕਾਲਜ ਦੇ ਵਿੱਚ ਪੜ੍ਹਾਈ ਕਰਨ ਲੱਗਦਾ ਹੈ। ਉਹ ਮਨ ਲਗਾ ਕੇ ਪੜ੍ਹਦਾ ਤੇ ਉੱਥੋਂ ਦੇ ਅਧਿਆਪਕ ਵੀ ਥੋੜ੍ਹੇ ਸਮੇਂ ਵਿੱਚ ਹੀ ਜਾਣਨ ਲੱਗ ਗਏ ਕਿ ਇਹ ਬੱਚਾ ਬਹੁਤ ਹੀ ਕਾਬਲ ਹੈ। ਜਦੋਂ ਵਿਵੇਕ ਨਾਲ ਗੱਲ ਕਰਦੇ ਹਨ ਤਾਂ ਵਿਵੇਕ ਉਹਨਾਂ ਨੂੰ ਦੱਸਦਾ ਹੈ ਕਿ ਮੈਂ ਇੱਕ ਵੱਡਾ ਅਫਸਰ ਬਣਨਾ ਚਾਹੁੰਦਾ ਹਾਂ। ਉਹ ਵੀ ਹੁਣ ਉਸ ਨੂੰ ਪ੍ਰੇਰਿਤ ਕਰਨ ਲੱਗਦੇ ਹਨ। ਹੌਲੀ-ਹੌਲੀ ਸਮਾਂ ਲੰਘਦਾ ਜਾਂਦਾ ਹੈ ਤੇ ਇਸ ਸਮੇਂ ਦੇ ਨਾਲ ਵਿਵੇਕ ਦੀ ਪੜ੍ਹਾਈ ਵੀ ਪੂਰੀ ਹੋ ਜਾਂਦੀ ਹੈ। ਹੁਣ ਜਦੋਂ ਉਸ ਦੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਇਸ ਤੋਂ ਬਾਅਦ ਉਹ ਅੱਗੇ ਦੀ ਤਿਆਰੀ ਕਰਨ ਲੱਗਦਾ ਹੈ। ਉਹ ਸਰਕਾਰੀ ਜੌਬ ਲਈ ਟੈਸਟ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਉਸਨੇ ਕਈ ਟੈਸਟ ਦਿੱਤੇ ਸਨ ਤੇ ਉਹਦੇ ਵਿੱਚੋਂ ਉਸ ਦਾ ਇੱਕ ਟੈਸਟ ਕਲੀਅਰ ਹੋ ਚੁੱਕਿਆ ਸੀ, ਜਿਹੜਾ ਕਿ ਪੁਲਿਸ ਵਿੱਚ ਵੱਡੇ ਅਫਸਰ ਦੀ ਭਰਤੀ ਦਾ ਸੀ। ਜਿਵੇਂ ਹੀ ਉਸ ਦਾ ਐਸ ਐਸ ਪੀ ਬਣਨ ਵਾਲਾ ਟੈਸਟ ਕਲੀਅਰ ਹੁੰਦਾ ਹੈ, ਉਸ ਦੇ ਪਾਪਾ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਮਨਾਉਂਦੇ ਹਨ। ਵਿਵੇਕ ਵੀ ਬਹੁਤ ਖੁਸ਼ ਸੀ ਕਿ ਉਹ ਐਸ ਐਸ ਪੀ ਬਣ ਜਾਵੇਗਾ ਤੇ ਉਹਦਾ ਬਚਪਨ ਵਿੱਚ ਦੇਖਿਆ ਹੋਇਆ ਸੁਪਨਾ ਪੂਰਾ ਹੋ ਜਾਵੇਗਾ। ਪਰ ਜਦੋਂ ਅੰਤਿਮ ਰਿਜ਼ਲਟ ਆਉਂਦਾ ਹੈ ਤਾਂ ਉਸਦੇ ਨੰਬਰ ਘੱਟ ਰਹਿ ਜਾਂਦੇ ਨੇ ਤੇ ਉਹਦਾ ਸੁਪਨਾ ਵਿਚਕਾਰ ਹੀ ਟੁੱਟ ਜਾਂਦਾ ਹੈ। ਇਹ ਗੱਲ ਵਿਵੇਕ ਨੂੰ ਅੰਦਰ ਤੱਕ ਹਿਲਾ ਦਿੰਦੀ ਹੈ। ਉਹ ਉਦਾਸ ਰਹਿਣ ਲੱਗਦਾ ਹੈ। ਵਿਵੇਕ ਦੇ ਪਾਪਾ ਉਸ ਨੂੰ ਸਮਝਾਉਂਦੇ ਹਨ, ਆਪਾਂ ਪੁੱਤ ਗਰੀਬ ਆਂ, ਵੱਡਾ ਅਫਸਰ ਬਣਨ ਲਈ ਲੋਕਾਂ ਨੇ ਮੋਟੀ ਰਕਮ ਦਿੱਤੀ ਹੋਣੀ ਹੈ ਤੇ ਆਪਣੇ ਕੋਲੇ ਇੰਨੇ ਪੈਸੇ ਨਹੀਂ ਕਿ ਇਸ ਨੌਕਰੀ ਲਈ ਰਿਸ਼ਵਤ ਦੇ ਸਕੀਏ। ਹੁਣ ਤੂੰ ਇਹ ਸਾਰਾ ਕੁਝ ਭੁੱਲ ਜਾ ਤੇ ਆਪਣੇ ਲਈ ਕੋਈ ਕੰਮ ਧੰਦਾ ਭਾਲ। ਵਿਵੇਕ ਨੂੰ ਵੀ ਆਪਣੇ ਪਾਪਾ ਦੀ ਗੱਲ ਸਹੀ ਲੱਗਦੀ ਹੈ। ਵਿਵੇਕ ਵੀ ਆਪਣੇ ਪਾਪਾ ਦੇ ਕਹੇ ਮੁਤਾਬਕ ਸ਼ਹਿਰ ਦੇ ਵਿੱਚ ਫਲਾਂ ਦੀ ਦੁਕਾਨ ਲਗਾ ਲਈ ਸੀ। ਉਹ ਉੱਥੇ ਫਲ ਵੇਚ ਕੇ ਪੈਸੇ ਕਮਾਉਣ ਲੱਗ ਗਿਆ ਸੀ। ਹੁਣ ਜਦੋਂ ਵਿਵੇਕ ਆਪਣਾ ਕੰਮ ਕਰਨ ਲੱਗ ਗਿਆ ਸੀ ਤਾਂ ਉਹਦੇ ਪਰਿਵਾਰ ਵਾਲੇ ਉਹਦੇ ਵਿਆਹ ਦਾ ਫਿਕਰ ਕਰਨ ਲੱਗ ਗਏ ਸਨ ਤੇ ਉਸਦੇ ਲਈ ਕਈ ਰਿਸ਼ਤੇ ਦੇਖਦੇ ਹਨ ਤੇ ਫਿਰ ਦੂਰੋਂ ਕਿਸੇ ਪਿੰਡ ਤੋਂ ਉਹਨਾਂ ਨੂੰ ਇੱਕ ਕੁੜੀ ਪਸੰਦ ਆ ਜਾਂਦੀ ਹੈ, ਜਿਸ ਦਾ ਨਾਮ ਕਾਜਲ ਸੀ। ਕਾਜਲ ਬਹੁਤ ਸੋਹਣੀ ਕੁੜੀ ਸੀ ਤੇ ਉਸਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਹੋਈ ਸੀ। ਵਿਵੇਕ ਦੇ ਪਾਪਾ ਨੂੰ ਇਹ ਰਿਸ਼ਤਾ ਵਧੀਆ ਲੱਗਦਾ ਹੈ ਤੇ ਉਹ ਕਾਜਲ ਦੇ ਘਰਦਿਆਂ ਨਾਲ ਇਸ ਰਿਸ਼ਤੇ ਬਾਰੇ ਗੱਲ ਕਰਦੇ ਹਨ। ਦੋਨਾਂ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ ਸੀ ਤੇ ਦੋਨਾਂ ਨੂੰ ਰਿਸ਼ਤਾ ਬਹੁਤ ਪਸੰਦ ਆਉਂਦਾ ਹੈ ਤੇ ਵਧੀਆ ਦਿਨ ਕਢਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਹੁਣ ਕਾਜਲ ਵਿਆਹ ਤੋਂ ਬਾਅਦ ਸਹੁਰੇ ਘਰ ਆ ਚੁੱਕੀ ਸੀ। ਕਾਜਲ ਭਾਵੇਂ ਇੱਕ ਮਿਡਲ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਉਹਦੇ ਸੁਪਨੇ ਬਹੁਤ ਵੱਡੇ ਸੀ। ਉਹ ਚਾਹੁੰਦੀ ਸੀ ਕਿ ਉਹਦਾ ਪਤੀ ਉਸਦੇ ਸਾਰੇ ਸੁਪਨਿਆਂ ਨੂੰ ਪੂਰਾ ਕਰੇ। ਉਹ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਉਹ ਰੋਜ਼ ਹੀ ਵਿਵੇਕ ਨੂੰ ਅਲੱਗ-ਅਲੱਗ ਫਰਮਾਇਸ਼ਾਂ ਕਰਦੀ ਰਹਿੰਦੀ। ਸ਼ੁਰੂ-ਸ਼ੁਰੂ ਵਿੱਚ ਤਾਂ ਵਿਵੇਕ ਆਪਣੀ ਘਰਵਾਲੀ ਨੂੰ ਖੁਸ਼ ਕਰਨ ਦੀ ਪੂਰੀ ਕੋਸ਼ਿਸ਼ ਕਰਦਾ। ਉਹ ਇੱਧਰੋਂ-ਉੱਧਰੋਂ ਪੈਸੇ ਫੜ ਕੇ ਆਪਣੀ ਪਤਨੀ ਦੀਆਂ ਡਿਮਾਂਡਾਂ ਪੂਰੀਆਂ ਕਰਦਾ ਰਹਿੰਦਾ, ਪਰ ਹੌਲੀ-ਹੌਲੀ ਕਾਜਲ ਦੀਆਂ ਇਹ ਡਿਮਾਂਡਾਂ ਕੁਝ ਜ਼ਿਆਦਾ ਹੀ ਵੱਧ ਗਈਆਂ ਸਨ। ਉਹ ਮਹਿੰਗੇ-ਮਹਿੰਗੇ ਕੱਪੜੇ ਤੇ ਮੇਕਅਪ ਦਾ ਸਮਾਨ ਵਿਵੇਕ ਤੋਂ ਮੰਗਾਉਂਦੀ ਹੀ ਰਹਿੰਦੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਿਵੇਕ ਬਹੁਤ ਪਰੇਸ਼ਾਨ ਹੋ ਗਿਆ ਸੀ। ਉਹ ਕਾਜਲ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਕਾਜਲ ਉਸ ਦੀ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਮਜਬੂਰ ਹੋ ਕੇ ਵਿਵੇਕ ਨੂੰ ਫਿਰ ਇਹ ਸਾਰੀਆਂ ਗੱਲਾਂ ਆਪਣੇ ਮੰਮੀ ਪਾਪਾ ਨੂੰ ਦੱਸਣੀਆਂ ਪੈਂਦੀਆਂ ਨੇ। ਹੁਣ ਜਦੋਂ ਵਿਵੇਕ ਦੇ ਪਰਿਵਾਰ ਨੂੰ ਇਹ ਗੱਲਾਂ ਪਤਾ ਲੱਗਦੀਆਂ ਨੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ। ਕਾਜਲ ਵੀ ਇੱਕ ਗਰੀਬ ਪਰਿਵਾਰ ਚੋਂ ਹੀ ਸੀ। ਉਹਦੇ ਪਰਿਵਾਰ ਵਾਲੇ ਵੀ ਕੋਈ ਜ਼ਿਆਦਾ ਅਮੀਰ ਨਹੀਂ ਸਨ। ਉਹਨਾਂ ਕੋਲੇ ਵੀ ਇੰਨੇ ਰੁਪਏ ਨਹੀਂ ਸਨ। ਦੋਨੇ ਪਰਿਵਾਰ ਬਰਾਬਰੀ ਵਾਲੇ ਹੀ ਸੀ। ਇਸੇ ਲਈ ਵਿਵੇਕ ਦੇ ਪਾਪਾ ਕਾਜਲ ਦੇ ਘਰ ਫੋਨ ਕਰਕੇ ਉਹ ਕਾਜਲ ਦੀਆਂ ਹਰਕਤਾਂ ਬਾਰੇ ਉਸਦੇ ਪਾਪਾ ਨੂੰ ਦੱਸਦੇ ਹਨ। ਹਜੇ ਵਿਵੇਕ ਤੇ ਕਾਜਲ ਦੇ ਵਿਆਹ ਨੂੰ ਪੰਜ ਹੀ ਮਹੀਨੇ ਹੋਏ ਸਨ। ਇਹਨਾਂ ਪੰਜ ਮਹੀਨਿਆਂ ਦੇ ਵਿੱਚ ਵਿਵੇਕ ਸੱਠ ਹਜ਼ਾਰ ਰੁਪਇਆ ਖਰਚ ਚੁੱਕਿਆ ਸੀ। ਜਿਵੇਂ ਹੀ ਇਹ ਗੱਲ ਕਾਜਲ ਦੇ ਪਾਪਾ ਨੂੰ ਪਤਾ ਲੱਗਦੀ ਹੈ ਤਾਂ ਉਹ ਕਾਜਲ ਨੂੰ ਫੋਨ ਕਰਕੇ ਉਸਨੂੰ ਸਮਝਾਉਣ ਲੱਗਦੇ ਹਨ। ਉਸਨੂੰ ਕਹਿੰਦੇ ਨੇ ਕਿ ਆਪਾਂ ਪੁੱਤ ਗਰੀਬ ਹਾਂ, ਜੇ ਤੂੰ ਇੱਦਾਂ ਹੀ ਕਰਦੀ ਰਹੇਂਗੀ ਤਾਂ ਤੇਰਾ ਘਰ ਬਰਬਾਦ ਹੋ ਜਾਵੇਗਾ। ਉਹ ਹੁਣ ਤੇਰਾ ਘਰ ਹੈ ਤੇ ਤੈਨੂੰ ਉਸ ਘਰ ਦੀਆਂ ਦੁੱਖ ਤਕਲੀਫਾਂ ਸਮਝਣੀਆਂ ਪੈਣਗੀਆਂ ਤੇ ਤੂੰ ਸਾਰਿਆਂ ਨਾਲ ਰਲ ਮਿਲ ਕੇ ਪਿਆਰ ਨਾਲ ਰਹਿ, ਇਸ ਤਰ੍ਹਾਂ ਦੀਆਂ ਡਿਮਾਂਡਾਂ ਕਰਨੀਆਂ ਬੰਦ ਕਰ ਦੇ। ਹੁਣ ਜਦੋਂ ਕਾਜਲ ਦੀ ਇਹ ਗੱਲ ਦੋਨਾਂ ਪਰਿਵਾਰਾਂ ਦੇ ਸਾਹਮਣੇ ਆ ਚੁੱਕੀ ਸੀ ਤਾਂ ਉਹ ਆਪਣੀਆਂ ਫਰਮਾਇਸ਼ਾਂ ਕਰਨੀਆਂ ਬੰਦ ਕਰ ਦਿੰਦੀ ਹੈ। ਉਹ ਆਪਣੇ ਆਪ ਨੂੰ ਰੋਕ ਲੈਂਦੀ ਹੈ। ਇਸ ਗੱਲ ਨੂੰ ਹੁਣ ਪੰਦਰਾਂ ਦਿਨ ਬੀਤ ਚੁੱਕੇ ਸੀ। ਇੱਕ ਦਿਨ ਵਿਵੇਕ ਆਪਣੀ ਫਲਾਂ ਦੀ ਰੇਹੜੀ ਲਾ ਕੇ ਫਲ ਵੇਚ ਰਿਹਾ ਸੀ ਤਾਂ ਉਸ ਦੀ ਨਜ਼ਰ ਕਾਜਲ ਤੇ ਪੈਂਦੀ ਹੈ। ਉਹ ਦੇਖਦਾ ਕਿ ਸ਼ਹਿਰ ਦੇ ਵਿੱਚ ਕਾਜਲ ਪਿੰਡ ਦੇ ਹੀ ਇੱਕ ਅਮੀਰ ਮੁੰਡੇ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਇਹ ਗੱਲ ਵਿਵੇਕ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਉਹ ਸੋਚਦਾ ਵੀ ਮੇਰੇ ਘਰ ਵਾਲੀ ਪੈਸਿਆਂ ਪਿੱਛੇ ਇੰਨੀ ਪਾਗਲ ਹੋ ਗਈ ਕਿ ਪਿੰਡ ਦੇ ਮੁੰਡੇ ਨਾਲ ਹੀ ਉਹ ਵੀ ਬਾਜ਼ਾਰ ਵਿੱਚ ਖੜ੍ਹ ਕੇ ਗੱਲਾਂ ਕਰ ਰਹੀ ਹੈ। ਗੱਲਾਂ ਕਰਦੀ ਕਾਜਲ ਦੀ ਨਜ਼ਰ ਵੀ ਵਿਵੇਕ ਤੇ ਪੈਂਦੀ ਹੈ ਤੇ ਉਹ ਉੱਥੋਂ ਵਿਵੇਕ ਨੂੰ ਬਿਨਾਂ ਮਿਲੇ ਹੀ ਜਲਦੀ ਨਾਲ ਘਰ ਵਾਪਸ ਚਲੀ ਜਾਂਦੀ ਹੈ। ਸ਼ਾਮ ਨੂੰ ਵਿਵੇਕ ਘਰ ਜਾ ਕੇ ਉਹਨੂੰ ਕਹਿੰਦਾ ਵੀ ਤੂੰ ਉਸ ਮੁੰਡੇ ਨਾਲ ਗੱਲਾਂ ਕਰਨੀਆਂ ਬੰਦ ਕਰ ਦੇ, ਇਹ ਮੁੰਡਾ ਬਹੁਤ ਗਲਤ ਹੈ, ਇਹ ਨਸ਼ੇ ਕਰਦਾ ਹੈ ਤੇ ਉਸ ਦਾ ਕਰੈਕਟਰ ਸਹੀ ਨਹੀਂ ਹੈ। ਪਰ ਕਾਜਲ ਉਲਟਾ ਵਿਵੇਕ ਨੂੰ ਹੀ ਬੋਲਣ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਸਿਰਫ ਉਸ ਨਾਲ ਗੱਲ ਕਰ ਰਹੀ ਸੀ, ਕੁਝ ਗਲਤ ਨਹੀਂ ਕਰ ਰਹੀ ਸੀ। ਇਹ ਸਭ ਸੁਣਨ ਤੋਂ ਬਾਅਦ ਵਿਵੇਕ ਨੂੰ ਲੱਗਦਾ ਵੀ ਹੋ ਸਕਦਾ ਮੇਰੇ ਦੇਖਣ ਦਾ ਤਰੀਕਾ ਥੋੜ੍ਹਾ ਗਲਤ ਹੋਵੇ, ਇਹ ਕੋਈ ਕੰਮ ਦੀ ਗੱਲ ਕਰਦੇ ਹੋਣ। ਤੇ ਉਹ ਉਸ ਗੱਲ ਨੂੰ ਉੱਥੇ ਹੀ ਖਤਮ ਕਰ ਦਿੰਦਾ। ਇਸ ਗੱਲ ਨੂੰ ਹੁਣ ਅੱਠ ਨੌ ਦਿਨ ਹੋ ਗਏ ਸਨ। ਇੱਕ ਦਿਨ ਕਾਜਲ ਨੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਿੰਗਾ ਫਰਾਕ ਸੂਟ ਪਾਇਆ ਹੋਇਆ ਸੀ। ਫਰਾਕ ਸੂਟ ਦੇਖ ਕੇ ਵਿਵੇਕ ਉਸ ਨੂੰ ਪੁੱਛਣ ਲੱਗਦਾ ਹੈ ਕਿ ਇਹ ਫਰਾਕ ਸੂਟ ਤੂੰ ਕਿੱਥੋਂ ਲਿਆ? ਤਾਂ ਕਾਜਲ ਕਹਿੰਦੀ ਹੈ, ਇਹ ਸੂਟ ਮੇਰੀ ਮੰਮੀ ਡੈਡੀ ਨੇ ਮੈਨੂੰ ਗਿਫਟ ਕੀਤਾ ਹੈ। ਪਰ ਫਰਾਕ ਸੂਟ ਦੇਖ ਕੇ ਤਾਂ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਇੰਨਾ ਮਹਿੰਗਾ ਫਰਾਕ ਸੂਟ ਤਾਂ ਇਹਦੇ ਮੰਮੀ ਪਾਪਾ ਇਹਨੂੰ ਕਦੇ ਵੀ ਨਹੀਂ ਦਵਾ ਸਕਦੇ। ਦੂਜੇ ਪਲ ਸੋਚਦਾ, ਚੱਲ ਕੋਈ ਨਾ, ਦਵਾ ਦਿੱਤਾ ਹੋਣਾ ਉਹਨਾਂ ਨੇ। ਤੇ ਫਿਰ ਕੁਝ ਦਿਨ ਗੁਜ਼ਰਦੇ ਹਨ ਤਾਂ ਵਿਵੇਕ ਦੇਖਦਾ ਕਿ ਕਾਜਲ ਕੋਲੇ ਬਹੁਤ ਹੀ ਮਹਿੰਗਾ ਮੋਬਾਈਲ ਫੋਨ ਸੀ। ਜਦੋਂ ਵਿਵੇਕ ਨੇ ਕਾਜਲ ਨੂੰ ਇਸ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੀ, ਮੈਨੂੰ ਮੇਰੇ ਵੀਰੇ ਨੇ ਗਿਫਟ ਕੀਤਾ। ਇਹ ਗੱਲ ਸੁਣ ਕੇ ਵਿਵੇਕ ਨੂੰ ਹੈਰਾਨੀ ਜਿਹੀ ਹੋਈ, ਕਿਉਂਕਿ ਵਿਵੇਕ ਕਾਜਲ ਦੇ ਪਰਿਵਾਰ ਦੀ ਆਰਥਿਕ ਹਾਲਤ ਬਾਰੇ ਜਾਣਦਾ ਸੀ। ਇਹ ਮੋਬਾਈਲ ਘੱਟੋ-ਘੱਟ ਪੱਚੀ ਹਜ਼ਾਰ ਦਾ ਸੀ। ਵਿਵੇਕ ਨੂੰ ਹੁਣ ਥੋੜ੍ਹਾ ਬਹੁਤਾ ਸ਼ੱਕ ਤਾਂ ਕਾਜਲ ਤੇ ਹੋ ਹੀ ਰਿਹਾ ਸੀ, ਪਰ ਫਿਰ ਵੀ ਉਹ ਚੁੱਪ ਰਹਿੰਦਾ ਹੈ। ਤੇ ਰਾਤ ਨੂੰ ਵਿਵੇਕ ਕਾਜਲ ਨੂੰ ਸਮਝਾਉਣ ਲੱਗਦਾ ਹੈ ਵੀ ਤੂੰ ਜੋ ਕੁਝ ਵੀ ਕਰ ਰਹੀ ਹੈ ਇਹ ਬਿਲਕੁਲ ਗਲਤ ਹੈ। ਜੇ ਤੇਰੇ ਪਰਿਵਾਰ ਵਾਲੇ ਇੰਨਾ ਮਹਿੰਗਾ ਫਰਾਕ ਸੂਟ ਜਾਂ ਮੋਬਾਈਲ ਲੈ ਕੇ ਦੇਣ ਦੇ ਕਾਬਲ ਹੁੰਦੇ, ਉਹ ਤੈਨੂੰ ਵਿਆਹ ਦੇ ਵਿੱਚ ਇੱਕ ਅੱਧਾ ਫਰਾਕ ਸੂਟ ਤਾਂ ਅਜਿਹਾ ਜ਼ਰੂਰ ਦਿੰਦੇ। ਇਹ ਸੁਣ ਕੇ ਕਾਜਲ ਇੱਕਦਮ ਚੁੱਪ ਹੋ ਜਾਂਦੀ ਹੈ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਵਿਵੇਕ ਨੂੰ ਸਾਰੀ ਗੱਲ ਸਮਝ ਆ ਚੁੱਕੀ ਹੈ। ਅਸਲ ਦੇ ਵਿੱਚ ਉਹ ਫਰਾਕ ਸੂਟ ਤੇ ਇਹ ਮੋਬਾਈਲ ਉਸਨੂੰ ਉਸ ਅਮੀਰ ਮੁੰਡੇ ਨੇ ਲੈ ਕੇ ਦਿੱਤਾ ਸੀ ਜਿਹਦਾ ਨਾਮ ਸੋਨਾ ਸੀ। ਵਿਵੇਕ ਉਸਨੂੰ ਬਹੁਤ ਖਰੀਆਂ ਖੋਟੀਆਂ ਸੁਣਾਉਂਦਾ ਹੈ। ਕਾਜਲ ਚੁੱਪ ਕਰਕੇ ਸਾਰੀਆਂ ਗੱਲਾਂ ਸੁਣਦੀ ਰਹਿੰਦੀ ਹੈ। ਜਦੋਂ ਅਗਲੇ ਦਿਨ ਸਵੇਰ ਹੁੰਦੀ ਹੈ ਤਾਂ ਵਿਵੇਕ ਦੇਖਦਾ ਕਿ ਕਾਜਲ ਕਮਰੇ ਦੇ ਵਿੱਚ ਨਹੀਂ ਹੈ। ਉਹ ਆਸੇ-ਪਾਸੇ ਦੇਖਦਾ ਹੈ, ਕਾਜਲ ਉਹਨੂੰ ਕਿਤੇ ਵੀ ਦਿਖਾਈ ਨਹੀਂ ਦਿੰਦੀ। ਅਸਲ ਦੇ ਵਿੱਚ ਕਾਜਲ ਉਸ ਨੂੰ ਛੱਡ ਕੇ ਘਰੋਂ ਜਾ ਚੁੱਕੀ ਸੀ। ਕਮਰੇ ਦੇ ਵਿੱਚ ਉਸ ਨੂੰ ਇੱਕ ਲੈਟਰ ਦਿਖਾਈ ਦਿੰਦਾ ਹੈ। ਕਾਜਲ ਰਾਤ ਹੀ ਉਸ ਮੁੰਡੇ ਸੋਨੇ ਨਾਲ ਵਿਵੇਕ ਨੂੰ ਛੱਡ ਕੇ ਜਾ ਚੁੱਕੀ ਸੀ। ਹੁਣ ਜਦੋਂ ਵਿਵੇਕ ਨੂੰ ਇਹ ਗੱਲ ਪਤਾ ਲੱਗਦੀ ਹੈ।
ਤਾਂ ਉਹ ਬਹੁਤ ਜ਼ਿਆਦਾ ਦੁਖੀ ਤੇ ਉਦਾਸ ਹੋ ਜਾਂਦਾ ਹੈ ਤੇ ਕਾਜਲ ਦੇ ਪਰਿਵਾਰ ਵਾਲੇ ਵੀ ਇਸ ਗੱਲ ਤੇ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦੇ ਹਨ। ਉਹਨਾਂ ਦੀ ਧੀ ਨੇ ਉਹਨਾਂ ਦਾ ਸਿਰ ਸ਼ਰਮ ਨਾਲ ਝੁਕਾ ਦਿੱਤਾ ਸੀ। ਦੋ ਮਹੀਨਿਆਂ ਦੇ ਵਿੱਚ ਹੀ ਵਿਵੇਕ ਦੇ ਪਰਿਵਾਰ ਵਾਲੇ ਵਿਵੇਕ ਦੇ ਸਹੁਰੇ ਪਰਿਵਾਰ ਨਾਲ ਗੱਲ ਕਰਕੇ ਉਹਨਾਂ ਦੋਨਾਂ ਦਾ ਡਿਵੋਰਸ ਕਰਵਾ ਦਿੰਦੇ ਹਨ। ਅਸਲ ਦੇ ਵਿੱਚ ਕਾਜਲ ਵਿਵੇਕ ਦੇ ਨਾਲ ਨਹੀਂ ਸੀ ਰਹਿਣਾ ਚਾਹੁੰਦੀ। ਹੁਣ ਵਿਵੇਕ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣ ਲੱਗਦਾ ਹੈ। ਕਾਜਲ ਦੀ ਇਸ ਹਰਕਤ ਨੇ ਵਿਵੇਕ ਨੂੰ ਅੰਦਰੋਂ ਤੱਕ ਹਿਲਾ ਦਿੱਤਾ ਸੀ। ਉਹ ਹੁਣ ਹਰ ਵਕਤ ਆਪਣੇ ਘਰ ਦੇ ਵਿੱਚ ਹੀ ਰਹਿਣ ਲੱਗਿਆ। ਸਾਰਾ ਦਿਨ ਉਦਾਸ ਹੋਇਆ ਆਪਣੇ ਕਮਰੇ ਵਿੱਚ ਪਿਆ ਰਹਿੰਦਾ, ਨਾ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰਦਾ ਤੇ ਨਾ ਹੀ ਆਪਣੇ ਕੰਮ ਤੇ ਜਾਂਦਾ। ਵਿਵੇਕ ਦੇ ਮੰਮੀ ਪਾਪਾ ਤੋਂ ਉਸ ਦੀ ਇਹ ਹਾਲਤ ਦੇਖੀ ਨਹੀਂ ਸੀ ਜਾਂਦੀ। ਉਹ ਇੱਕ ਦਿਨ ਉਹਨੂੰ ਸਮਝਾਉਂਦੇ ਆ, ਉਹ ਕਹਿੰਦੇ ਨੇ, ਪੁੱਤ, ਉਹ ਤਾਂ ਚਲੀ ਗਈ, ਉਹਦੇ ਪਿੱਛੇ ਤੂੰ ਆਪਣੀ ਜ਼ਿੰਦਗੀ ਕਿਉਂ ਖਰਾਬ ਕਰ ਰਿਹਾ ਹੈ? ਤੂੰ ਪੜ੍ਹਿਆ ਲਿਖਿਆ ਪੁੱਤ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਤੂੰ ਇਹ ਸਭ ਕਿਉਂ ਕਰ ਰਿਹਾ ਹੈ? ਪੜ੍ਹਾਈ ਦਾ ਨਾਮ ਸੁਣ ਕੇ ਉਸ ਦੇ ਦਿਮਾਗ ਦਿਲ ਵਿੱਚ ਉਹ ਪੁਰਾਣੀਆਂ ਗੱਲਾਂ ਯਾਦ ਆਉਣ ਲੱਗਦੀਆਂ ਨੇ, ਜਦੋਂ ਉਹ ਪੜ੍ਹ ਲਿਖ ਕੇ ਵੱਡਾ ਆਦਮੀ ਬਣਨ ਬਾਰੇ ਸੋਚਦਾ ਹੈ। ਵਿਵੇਕ ਦੇ ਪਾਪਾ ਕਹਿਣ ਲੱਗਦੇ ਨੇ, ਜੇ ਤੇਰਾ ਦੁਕਾਨ ਉੱਤੇ ਜੀਅ ਨਹੀਂ ਲੱਗਦਾ ਤਾਂ ਤੂੰ ਸਾਨੂੰ ਦੱਸ ਦੇ, ਅਸੀਂ ਤੈਨੂੰ ਕੋਈ ਹੋਰ ਕੰਮ ਭਾਲ ਕੇ ਦੇ ਦਿੰਨੇ ਆਂ ਜਿੱਥੇ ਤੇਰਾ ਦਿਲ ਲੱਗੇ। ਵਿਵੇਕ ਆਪਣੇ ਪਾਪਾ ਨੂੰ ਕਹਿੰਦਾ, ਪਾਪਾ, ਮੈਂ ਆਪਣੀ ਜਿਹੜੀ ਰਹਿੰਦੀ ਆ ਉਹ ਪੜ੍ਹਾਈ ਪੂਰੀ ਕਰਨਾ ਚਾਹੁੰਦਾ ਹਾਂ। ਮੈਂ ਆਪਣੇ ਸੁਪਨੇ ਖਵਾਹਿਸ਼ਾਂ ਨੂੰ ਪੂਰਾ ਕਰਨਾ ਚਾਹੁੰਦਾ ਹਾਂ, ਜਿਹੜਾ ਮੈਂ ਮੈਰਿਜ ਤੋਂ ਪਹਿਲਾਂ ਦੇਖਿਆ ਸੀ। ਜਦੋਂ ਮੈਂ ਇਹ ਸੁਪਨੇ ਨੂੰ ਪੂਰਾ ਕਰ ਲਵਾਂਗਾ ਤਾਂ ਫਿਰ ਕਾਜਲ ਨੂੰ ਵੀ ਪਤਾ ਚੱਲ ਜਾਏਗਾ ਕਿ ਉਹਨੇ ਮੈਨੂੰ ਛੱਡ ਕੇ ਕਿੰਨੀ ਵੱਡੀ ਗਲਤੀ ਕਰ ਲਈ। ਵਿਵੇਕ ਦੀ ਇਹ ਗੱਲ ਸੁਣ ਕੇ ਉਹਦੇ ਮੰਮੀ ਡੈਡੀ ਉਸ ਦੀ ਇਸ ਗੱਲ ਵਿੱਚ ਹਾਮੀ ਭਰ ਦਿੰਦੇ ਹਨ। ਉਹ ਕਹਿੰਦੇ, ਪੁੱਤ, ਜੋ ਤੇਰਾ ਦਿਲ ਕਰਦਾ ਤੂੰ ਉਹੀ ਕਰ, ਬਸ ਖੁਸ਼ ਰਿਹਾ ਕਰ। ਵਿਵੇਕ ਆਪਣੀ ਫਲਾਂ ਵਾਲੀ ਦੁਕਾਨ ਨੂੰ ਵੇਚ ਕੇ ਉਹਨਾਂ ਪੈਸਿਆਂ ਨਾਲ ਆਪਣੀ ਪੜ੍ਹਾਈ ਸ਼ੁਰੂ ਕਰਦਾ ਹੈ ਤੇ ਕੁਝ ਪੈਸਿਆਂ ਦਾ ਇੰਤਜ਼ਾਮ ਉਸਦੇ ਪਾਪਾ ਵੀ ਕਰ ਦਿੰਦੇ ਨੇ ਤੇ ਉਹ ਸਾਰੇ ਪੈਸੇ ਲੈ ਕੇ ਆਪਣੀ ਪੜ੍ਹਾਈ ਸ਼ੁਰੂ ਕਰ ਦਿੰਦਾ ਹੈ ਤੇ ਪੜ੍ਹਾਈ ਦੇ ਨਾਲ ਨਾਲ ਉਹ ਬੈਂਕ ਦੇ ਪੇਪਰ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਹ ਆਪਣੇ ਟੈਸਟ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਆਪਣੇ ਮੰਮੀ ਡੈਡੀ ਨੂੰ ਕਹਿੰਦਾ ਵੀ ਜਿੰਨਾ ਚਿਰ ਮੈਂ ਟੈਸਟ ਕਲੀਅਰ ਨਹੀਂ ਕਰ ਲੈਂਦਾ, ਓਨਾ ਚਿਰ ਘਰ ਵਾਪਸ ਨਹੀਂ ਆਵਾਂਗਾ। ਹੁਣ ਜਦੋਂ ਵਿਵੇਕ ਦੇ ਪਰਿਵਾਰ ਵਾਲੇ ਘਰੋਂ ਬਾਹਰ ਜਾਂਦੇ ਸੀ ਤਾਂ ਲੋਕ ਉਹਨਾਂ ਨੂੰ ਦੇਖ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਸਨ ਤੇ ਇਹ ਸਭ ਕੁਝ ਵਿਵੇਕ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ। ਇਸੇ ਲਈ ਉਹ ਘਰੋਂ ਬਾਹਰ ਜਾਣੋਂ ਹਟ ਗਿਆ। ਹੁਣ ਉਹ ਚੰਡੀਗੜ੍ਹ ਜਾ ਕੇ ਪੜ੍ਹਾਈ ਕਰਨ ਲੱਗ ਜਾਂਦਾ ਹੈ। ਲਗਾਤਾਰ ਉਹ ਤਿੰਨ ਸਾਲ ਉੱਥੇ ਰਹਿ ਕੇ ਪੂਰੀ ਸਖਤ ਮਿਹਨਤ ਕਰਦਾ ਹੈ। ਉਸ ਦੀ ਮਿਹਨਤ ਦਾ ਫਲ ਉਹਨੂੰ ਮਿਲ ਜਾਂਦਾ ਹੈ। ਉਹ ਆਪਣਾ ਪੇਪਰ ਪਾਸ ਕਰ ਲੈਂਦਾ ਹੈ ਤੇ ਉਹ ਬੈਂਕ ਮੈਨੇਜਰ ਬਣ ਗਿਆ ਸੀ। ਉਸ ਨੇ ਪੇਪਰ ਦੇ ਨਾਲ ਨਾਲ ਸਾਰੀਆਂ ਇੰਟਰਵਿਊ ਵੀ ਕਲੀਅਰ ਕਰ ਲਈਆਂ।
ਉਹ ਆਪਣੇ ਸ਼ਹਿਰ ਦੀ ਸਰਕਾਰੀ ਬੈਂਕ ਵਿੱਚ ਮੈਨੇਜਰ ਦਾ ਅਹੁਦਾ ਜੁਆਇਨ ਕਰ ਚੁੱਕਾ ਸੀ। ਮੈਨੇਜਰ ਬਣ ਜਾਣ ਦੀ ਗੱਲ ਸੁਣ ਕੇ ਉਹਦੇ ਮੰਮੀ ਪਾਪਾ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਵਿਵੇਕ ਆਪਣੀ ਡਿਊਟੀ ਜੁਆਇਨ ਕਰਕੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਤੇ ਮਿਹਨਤ ਦੇ ਨਾਲ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਜਦੋਂ ਵਿਵੇਕ ਵਧੀਆ ਪੋਸਟ ਤੇ ਸੀ ਤਾਂ ਉਸ ਲਈ ਵਧੀਆ ਵਧੀਆ ਘਰੋਂ ਕੁੜੀਆਂ ਦੇ ਰਿਸ਼ਤੇ ਆਉਣ ਲੱਗ ਜਾਂਦੇ ਹਨ। ਵਿਵੇਕ ਦੇ ਮੰਮੀ ਪਾਪਾ ਕੁੜੀ ਦੇਖ ਕੇ ਉਸ ਦਾ ਵਿਆਹ ਕਰ ਦਿੰਦੇ ਹਨ। ਹੁਣ ਜਦੋਂ ਵਿਵੇਕ ਆਪਣੇ ਪਰਿਵਾਰ ਨਾਲ ਰਹਿਣ ਲੱਗ ਜਾਂਦਾ ਹੈ। ਉਹ ਆਪਣੀ ਨੌਕਰੀ ਵੀ ਕਰਦਾ ਸੀ। ਉਹ ਸਾਰਾ ਪਰਿਵਾਰ ਰਲ ਮਿਲ ਕੇ ਇਕੱਠੇ ਰਹਿੰਦੇ ਹਨ। ਵਿਵੇਕ ਨੂੰ ਸਰਕਾਰੀ ਬੈਂਕ ਵਿੱਚ ਮੈਨੇਜਰ ਬਣੇ ਨੂੰ ਦੋ ਸਾਲ ਬੀਤ ਚੁੱਕੇ ਸਨ। ਵਿਵੇਕ ਦੇ ਨਾਲ ਬੈਂਕ ਵਿੱਚ ਕੰਮ ਕਰਦੇ ਮੁੰਡੇ ਦੀ ਭੈਣ ਦਾ ਵਿਆਹ ਸੀ ਤੇ ਵਿਵੇਕ ਦਾ ਸਾਰਾ ਪਰਿਵਾਰ ਹੀ ਉਸ ਵਿਆਹ ਦੇ ਵਿੱਚ ਸ਼ਾਮਲ ਹੁੰਦਾ ਹੈ, ਕਿਉਂਕਿ ਉਸ ਮੁੰਡੇ ਦਾ ਵਿਵੇਕ ਦੇ ਪਰਿਵਾਰ ਨਾਲ ਵਧੀਆ ਸੰਬੰਧ ਸਨ। ਤੇ ਉਹ ਖੁਦ ਜਾ ਕੇ ਸਾਰਿਆਂ ਨੂੰ ਵਿਆਹ ਦਾ ਕਹਿ ਕੇ ਆਉਂਦਾ ਹੈ। ਪਹਿਲਾਂ ਤਾਂ ਵਿਵੇਕ ਵਿਆਹ ਤੇ ਜਾਣ ਤੋਂ ਮਨ੍ਹਾ ਕਰ ਦਿੰਦਾ ਹੈ ਤੇ ਉਹਦੇ ਮਾਤਾ ਪਿਤਾ ਵੀ ਕਹਿੰਦੇ ਹਨ, ਪੁੱਤ, ਅਗਲੇ ਨੇ ਇੰਨੇ ਮਾਣ ਸਤਿਕਾਰ ਨਾਲ ਬੁਲਾਇਆ ਹੈ ਤੇ ਆਪਾਂ ਸਾਰਿਆਂ ਨੂੰ ਜਾਣਾ ਚਾਹੀਦਾ ਹੈ। ਤਾਂ ਫਿਰ ਉਹ ਚਲਾ ਜਾਂਦਾ ਹੈ। ਉਹ ਵਿਆਹ ਦੇ ਵਿੱਚ ਜਾਣ ਲਈ ਫਿਰ ਤਿਆਰ ਹੋ ਜਾਂਦਾ ਹੈ। ਅਗਲੇ ਦਿਨ ਜਦੋਂ ਵਿਆਹ ਹੁੰਦਾ ਤਾਂ ਉਸਦੇ ਮੰਮੀ ਪਾਪਾ ਤੇ ਉਸਦੀ ਪਤਨੀ ਉਹ ਸਵੇਰੇ ਹੀ ਚਲੇ ਜਾਂਦੇ ਹਨ। ਵਿਵੇਕ ਆਪਣੀ ਡਿਊਟੀ ਤੋਂ ਸਿੱਧਾ ਹੀ ਗੱਡੀ ਤੇ ਵਿਆਹ ਵਿੱਚ ਜਾ ਕੇ ਸ਼ਾਮਲ ਹੁੰਦਾ ਹੈ। ਵਿਆਹ ਵਿੱਚ ਪਹੁੰਚ ਕੇ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਮਿਲਣ ਲੱਗ ਜਾਂਦਾ ਹੈ। ਉਹ ਜਦੋਂ ਚਾਹ ਪਾਣੀ ਪੀ ਰਹੇ ਸੀ ਤਾਂ ਉਦੋਂ ਹੀ ਉੱਥੇ ਉਸ ਨੂੰ ਚੰਡੀਗੜ੍ਹ ਦੇ ਬੈਂਕ ਮੈਨੇਜਰ ਮਿਲਦੇ ਹਨ। ਵਿਵੇਕ ਉਸ ਮੈਨੇਜਰ ਨੂੰ ਨਾਲ ਲੈ ਕੇ ਪੈਲਸ ਦੇ ਵਿੱਚੋਂ ਬਾਹਰ ਆ ਕੇ ਇੱਕ ਸਾਈਡ ਤੇ ਜਾ ਕੇ ਦੋਵੇਂ ਗੱਲਾਂ ਕਰਨ ਲੱਗ ਜਾਂਦੇ ਹਨ। ਵਿਵੇਕ ਉਸ ਮੈਨੇਜਰ ਨਾਲ ਗੱਲਾਂ ਕਰ ਰਿਹਾ ਹੁੰਦਾ ਹੈ ਤਾਂ ਉਸ ਦੀ ਗੱਲਾਂ ਕਰਦੇ ਕਰਦੇ ਨਜ਼ਰ ਉੱਥੇ ਭਾਂਡੇ ਸਾਫ਼ ਕਰ ਰਹੀ ਇੱਕ ਔਰਤ ਤੇ ਪੈਂਦੀ ਹੈ। ਉਹ ਭਾਂਡੇ ਧੋ ਰਹੀ ਸੀ ਤੇ ਵੇਟਰ ਜੂਠੇ ਭਾਂਡੇ ਲਿਆ ਲਿਆ ਕੇ ਉਹਦੇ ਕੋਲ ਰੱਖ ਰਿਹਾ ਸੀ। ਜਦੋਂ ਵਿਵੇਕ ਉਸ ਔਰਤ ਨੂੰ ਦੇਖਦਾ ਤਾਂ ਉਸ ਨੂੰ ਕੁਝ ਯਾਦ ਆਉਣ ਲੱਗ ਜਾਂਦਾ ਹੈ। ਉਹ ਦੇਖਦਾ ਕਿ ਇਹ ਤਾਂ ਉਹੀ ਕਾਜਲ ਹੈ ਜਿਹੜੀ ਮੈਨੂੰ ਛੱਡ ਕੇ ਚਲੀ ਗਈ ਸੀ। ਕਾਜਲ ਦਾ ਚਿਹਰਾ ਹਜੇ ਵੀ ਵਿਵੇਕ ਨੂੰ ਚੰਗੀ ਤਰ੍ਹਾਂ ਯਾਦ ਸੀ। ਇਸ ਲਈ ਉਹ ਉਸ ਮੈਨੇਜਰ ਨੂੰ ਕਹਿੰਦੇ ਨੇ ਕਿ ਤੁਸੀਂ ਇੱਕ ਮਿੰਟ ਲਈ ਰੁਕੋ, ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਤੇ ਉਹ ਉਸ ਨੂੰ ਉੱਥੇ ਛੱਡ ਕੇ ਵਿਵੇਕ ਔਰਤ ਵੱਲ ਜਾਣ ਲੱਗਦਾ ਹੈ। ਜਾਂਦੇ ਜਾਂਦੇ ਉਸਦੇ ਮਨ ਵਿੱਚ ਬਹੁਤ ਸਾਰੇ ਸਵਾਲ ਚੱਲ ਰਹੇ ਹਨ। ਉਹ ਸੋਚ ਰਿਹਾ ਸੀ, ਜੇ ਸੱਚਮੁੱਚ ਹੀ ਕਾਜਲ ਹੈ ਤਾਂ ਇਹਦੀ ਹਾਲਤ ਇਸ ਤਰ੍ਹਾਂ ਕਿਉਂ ਹੋ ਗਈ? ਜਦੋਂ ਵਿਵੇਕ ਕੋਲ ਜਾ ਕੇ ਉਸ ਔਰਤ ਨੂੰ ਦੇਖਦਾ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਹ ਔਰਤ ਕੋਈ ਹੋਰ ਨਹੀਂ, ਉਸ ਦੀ ਪਤਨੀ ਕਾਜਲ ਹੀ ਸੀ, ਜਿਹੜੀ ਆਪਣੀਆਂ ਡਿਮਾਂਡਾਂ ਪੂਰੀਆਂ ਕਰਨ ਲਈ ਕਿਸੇ ਹੋਰ ਮੁੰਡੇ ਨਾਲ ਭੱਜ ਗਈ ਸੀ। ਹੁਣ ਜਦੋਂ ਕਾਜਲ ਵਿਵੇਕ ਨੂੰ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ, ਮੂੰਹੋਂ ਕੁਝ ਵੀ ਨਹੀਂ ਬੋਲਦੀ। ਤਾਂ ਵਿਵੇਕ ਉਸ ਨੂੰ ਪੁੱਛਦਾ ਹੈ ਕਿ ਤੂੰ ਕਾਜਲ ਹੈ ਨਾ?
ਹੁਣ ਜਦੋਂ ਕਾਜਲ ਉਸ ਦੇ ਮੂੰਹੋਂ ਆਪਣਾ ਨਾਮ ਸੁਣਦੀ ਹੈ ਤਾਂ ਉਸ ਤੋਂ ਚੁੱਪ ਨਹੀਂ ਰਿਹਾ ਜਾਂਦਾ। ਉਹ ਵਿਵੇਕ ਦੇ ਪੈਰ ਫੜ ਕੇ ਰੋਣ ਲੱਗ ਜਾਂਦੀ ਹੈ ਤੇ ਉਸ ਤੋਂ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਦੀ ਹੈ। ਉੱਥੇ ਕੁਝ ਹੋਰ ਔਰਤਾਂ ਵੀ ਭਾਂਡੇ ਧੋ ਰਹੀਆਂ ਸਨ। ਸਾਰੀਆਂ ਔਰਤਾਂ ਭਾਂਡਿਆਂ ਨੂੰ ਛੱਡ ਕੇ ਉਸ ਵੱਲ ਦੇਖਣ ਲੱਗ ਜਾਂਦੀਆਂ ਨੇ। ਇਸ ਨੂੰ ਕੀ ਹੋ ਗਿਆ ਜੋ ਇਹ ਇਸ ਆਦਮੀ ਦੇ ਪੈਰਾਂ ਵਿੱਚ ਡਿੱਗ ਕੇ ਰੋ ਰਹੀ ਹੈ ਤੇ ਮਾਫ਼ੀਆਂ ਮੰਗ ਰਹੀ ਹੈ। ਵਿਵੇਕ ਪਹਿਲਾਂ ਤਾਂ ਕਾਜਲ ਨੂੰ ਚੁੱਪ ਕਰਵਾਉਂਦਾ ਹੈ, ਫਿਰ ਕਹਿੰਦਾ ਹੈ, ਤੂੰ ਮੈਨੂੰ ਛੱਡ ਕੇ ਅਮੀਰ ਮੁੰਡੇ ਨਾਲ ਭੱਜ ਗਈ ਸੀ, ਫਿਰ ਤੂੰ ਇਸ ਤਰ੍ਹਾਂ ਕਿਵੇਂ? ਮੈਂ ਤੇਰੇ ਜਾਣ ਤੋਂ ਬਾਅਦ ਆਪਣੀ ਦੁਕਾਨ ਵੇਚ ਕੇ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕੀਤੀ ਤੇ ਬੈਂਕ ਦੇ ਪੇਪਰ ਦੀ ਤਿਆਰੀ ਕੀਤੀ ਤੇ ਅੱਜ ਮੈਂ ਸਰਕਾਰੀ ਬੈਂਕ ਦੇ ਵਿੱਚ ਵਧੀਆ ਪੋਸਟ ਤੇ ਮੈਨੇਜਰ ਦੀ ਬਤੌਰ ਕੰਮ ਕਰ ਰਿਹਾ ਹਾਂ। ਜਿਨ੍ਹਾਂ ਪੈਸਿਆਂ ਲਈ ਤੂੰ ਮੈਨੂੰ ਛੱਡ ਕੇ ਗਈ ਸੀ, ਅੱਜ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਕੋਲੇ ਸਭ ਕੁਝ ਹੈ। ਤੇ ਫਿਰ ਕਾਜਲ ਵੀ ਸਿਸਕੀਆਂ ਲੈ ਲੈ ਰੋ ਰੋ ਕੇ ਆਪਣੀ ਸਾਰੀ ਹੱਡਬੀਤੀ ਵਿਵੇਕ ਨੂੰ ਸੁਣਾਉਂਦੀ ਹੈ। ਉਹ ਕਹਿੰਦੀ, ਉਹ ਸੋਨੇ ਕੋਲ ਪੈਸਾ ਤਾਂ ਬਹੁਤ ਸੀ, ਪਰ ਉਸ ਦੀਆਂ ਆਦਤਾਂ ਬਹੁਤ ਗੰਦੀਆਂ ਸਨ ਤੇ ਇਹਨਾਂ ਗੰਦੀਆਂ ਆਦਤਾਂ ਕਰਕੇ ਹੀ ਅਸੀਂ ਪੂਰੀ ਤਰ੍ਹਾਂ ਕੰਗਾਲ ਹੋ ਗਏ। ਉਹ ਨਸ਼ੇ ਕਰਦਾ ਸੀ ਤੇ ਨਸ਼ਾ ਕਰਦੇ ਕਰਦੇ ਨੇ ਸਾਰਾ ਘਰ ਹੀ ਨਸ਼ੇ ਦੀ ਭੇਟ ਚੜ੍ਹਾ ਦਿੱਤਾ, ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਿਆ। ਹੁਣ ਅਸੀਂ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦੇ ਹਾਂ। ਉਹ ਨਸ਼ੇ ਕਰਦਾ, ਨਸ਼ੇ ਕਰਕੇ ਮੇਰੀ ਬਹੁਤ ਜ਼ਿਆਦਾ ਕੁੱਟਮਾਰ ਕਰਦਾ। ਮੈਂ ਘਰ ਦਾ ਗੁਜ਼ਾਰਾ ਕਰਨ ਲਈ ਨਿੱਕੇ ਮੋਟੇ ਕੰਮ ਕਰਦੀ ਰਹਿੰਦੀ ਹਾਂ। ਇਹ ਕਹਿ ਕੇ ਕਾਜਲ ਫੇਰ ਤੋਂ ਰੋਣ ਲੱਗ ਜਾਂਦੀ ਹੈ। ਵਿਵੇਕ ਉਸ ਦੀ ਪੂਰੀ ਗੱਲ ਸੁਣ ਕੇ ਉੱਥੋਂ ਜਾਣ ਲੱਗਦਾ ਤਾਂ ਇੱਕ ਵਾਰ ਫੇਰ ਕਾਜਲ ਉਸ ਦੇ ਪੈਰਾਂ 'ਚ ਡਿੱਗ ਕੇ ਮਾਫ਼ੀ ਮੰਗਦੀ ਹੈ ਕਿ ਪਲੀਜ਼ ਮੈਨੂੰ ਇੱਕ ਵਾਰ ਮਾਫ਼ ਕਰ ਦੇ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੀ ਗਲਤੀ ਕਰ ਲਈ, ਭਾਵੇਂ ਹੁਣ ਕੁਝ ਵੀ ਨਹੀਂ ਹੋ ਸਕਦਾ, ਪਰ ਜੇ ਤੁਸੀਂ ਮੈਨੂੰ ਮਾਫ਼ ਕਰ ਦਿਓਗੇ ਤਾਂ ਮੈਂ ਸੋਚਾਂਗੀ ਮੇਰੇ ਥੋੜ੍ਹੇ ਬਹੁਤੇ ਪਾਪ ਘਟ ਗਏ। ਮੈਂ ਜੋ ਕੁਝ ਵੀ ਤੇਰੇ ਨਾਲ ਕੀਤਾ ਸੀ, ਉਹ ਬਹੁਤ ਗਲਤ ਕੀਤਾ। ਉਹ ਮੈਨੇਜਰ ਉਸ ਦੀ ਗੱਲ ਸੁਣ ਕੇ ਰੁਕ ਜਾਂਦਾ ਹੈ ਤੇ ਉਹ ਕਹਿੰਦਾ ਹੈ, ਕਾਜਲ, ਮੈਂ ਤੈਨੂੰ ਮਾਫ਼ ਕਰ ਦਿੱਤਾ। ਜੇ ਤੈਨੂੰ ਕਿਸੇ ਮਦਦ ਦੀ ਜ਼ਰੂਰਤ ਹੋਈ ਤਾਂ ਕੱਲ੍ਹ ਮੈਨੂੰ ਬੈਂਕ ਦੇ ਵਿੱਚ ਆ ਕੇ ਮਿਲੀਂ, ਜਿੰਨਾ ਹੋਇਆ ਮੈਥੋਂ ਮੈਂ ਤੇਰੀ ਓਨੀ ਮਦਦ ਜ਼ਰੂਰ ਕਰਾਂਗਾ। ਇਹ ਕਹਿ ਕੇ ਵਿਵੇਕ ਉੱਥੋਂ ਚਲਾ ਜਾਂਦਾ ਹੈ। ਕਾਜਲ ਉੱਥੇ ਹੀ ਖੜ੍ਹੀ ਰੋਂਦੀ ਰਹਿ ਜਾਂਦੀ ਹੈ ਤੇ ਉੱਥੇ ਜਿਹੜੀਆਂ ਔਰਤਾਂ ਕੰਮ ਕਰ ਰਹੀਆਂ ਸੀ, ਉਹ ਕਹਿ ਰਹੀਆਂ ਸੀ, ਉਹਨਾਂ ਨੂੰ ਵੀ ਕਾਜਲ ਦੀ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਹੈ ਤੇ ਉਹ ਕਹਿੰਦੀਆਂ ਨੇ, ਤੂੰ ਬਹੁਤ ਹੀ ਜ਼ਿਆਦਾ ਗਲਤ ਕਰ ਲਿਆ, ਤੂੰ ਆਪਣੀ ਜ਼ਿੰਦਗੀ ਆਪ ਹੀ ਬਰਬਾਦ ਕਰ ਲਈ। ਕਿੰਨਾ ਚੰਗਾ ਤੇ ਸਿਆਣਾ ਘਰ ਵਾਲਾ ਸੀ ਤੇਰਾ, ਜਿਹੜਾ ਤੈਨੂੰ ਇੰਨਾ ਪਿਆਰ ਤੇ ਇੱਜ਼ਤ ਕਰਦਾ ਸੀ ਤੇਰੀ। ਫਿਰ ਤੈਨੂੰ ਕੀ ਜ਼ਰੂਰਤ ਸੀ ਕਿਸੇ ਹੋਰ ਨਾਲ ਭੱਜਣ ਦੀ? ਕਾਜਲ ਇਹ ਗੱਲਾਂ ਚੁੱਪਚਾਪ ਸੁਣ ਕੇ ਰੋਂਦੀ ਰਹਿੰਦੀ ਹੈ ਤੇ ਉਹ ਮੈਨੇਜਰ ਆਪਣੇ ਪਰਿਵਾਰ ਨਾਲ ਵਿਆਹ ਦੇ ਵਿੱਚੋਂ ਘਰ ਵਾਪਿਸ ਆ ਜਾਂਦਾ ਹੈ ਤੇ ਉਹਨਾਂ ਦੇ ਘਰੇ ਇੱਕ ਬੇਟੀ ਵੀ ਸੀ। ਉਹ ਆਪਣੇ ਪਰਿਵਾਰ ਵਾਲਿਆਂ ਨੂੰ ਕਾਜਲ ਦੇ ਬਾਰੇ ਦੱਸ ਦਿੰਦਾ ਸਾਰਾ ਕੁਝ। ਪੂਰੇ ਪਰਿਵਾਰ ਨੂੰ ਹੁਣ ਕਾਜਲ ਬਾਰੇ ਪਤਾ ਲੱਗ ਚੁੱਕਿਆ ਸੀ। ਵਿਵੇਕ ਦੇ ਮੰਮੀ ਪਾਪਾ ਉਸਨੂੰ ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਹੰਧੇਰ ਨਹੀਂ। ਜਿਹੋ ਜਿਹਾ ਉਹਨੇ ਕੰਮ ਕੀਤਾ ਸੀ, ਉਹਦਾ ਫਲ ਤਾਂ ਉਹਨੂੰ ਭੁਗਤਣਾ ਹੀ ਪਵੇਗਾ। ਅਗਲੇ ਦਿਨ ਕਾਜਲ ਵਿਵੇਕ ਦੀ ਬੈਂਕ ਵਿੱਚ ਪਹੁੰਚ ਜਾਂਦੀ ਹੈ। ਵਿਵੇਕ ਉਸਨੂੰ ਕਹਿੰਦਾ ਵੀ ਮੈਂ ਤੇਰੀ ਬਹੁਤ ਜ਼ਿਆਦਾ ਮਦਦ ਤਾਂ ਨਹੀਂ ਕਰ ਸਕਦਾ, ਪਰ ਹਾਂ, ਜਿੰਨਾ ਕੁ ਤੂੰ ਪੜ੍ਹੀ ਲਿਖੀ ਆ, ਉਸ ਹਿਸਾਬ ਦੇ ਨਾਲ ਤੈਨੂੰ ਕੰਮ ਜ਼ਰੂਰ ਦਵਾ ਸਕਦਾ। ਉਹ ਉਸਦੀ ਗੱਲ ਵਿੱਚ ਸਹਿਮਤੀ ਪ੍ਰਗਟ ਕਰ ਦਿੰਦੀ ਹੈ। ਵਿਵੇਕ ਆਪਣੇ ਕਿਸੇ ਖਾਸ ਦੋਸਤ ਨਾਲ ਗੱਲ ਕਰਕੇ ਕਾਜਲ ਨੂੰ ਪਿੰਡ ਦੀ ਆਂਗਣਵਾੜੀ ਦੇ ਵਿੱਚ ਉਸ ਨੂੰ ਕੰਮ ਤੇ ਲਵਾ ਦਿੰਦਾ ਹੈ। ਕਾਜਲ ਹੁਣ ਸੋਨੇ ਨੂੰ ਵੀ ਡਿਵੋਰਸ ਦੇ ਦਿੰਦੀ ਹੈ। ਨੌਕਰੀ ਦੇ ਨਾਲ ਉਸ ਦਾ ਗੁਜ਼ਾਰਾ ਵਧੀਆ ਹੋਣ ਲੱਗ ਪੈਂਦਾ ਹੈ। ਕਾਜਲ ਜਦੋਂ ਵੀ ਇਕੱਲੀ ਬੈਠਦੀ ਹੈ ਤਾਂ ਆਪਣੀ ਕੀਤੀ ਹੋਈ ਗਲਤੀ ਤੇ ਬਹੁਤ ਪਛਤਾਉਂਦੀ ਹੈ। ਉਹ ਸੋਚਦੀ ਹੈ ਵੀ ਮੈਂ ਇੱਕ ਅਮੀਰ ਤੇ ਆਪਣੀਆਂ ਫਾਲਤੂ ਦੀਆਂ ਖਵਾਹਿਸ਼ਾਂ ਪੂਰੀਆਂ ਕਰਨ ਵਿੱਚ ਆਪਣਾ ਪਤੀ ਗਵਾ ਲਿਆ, ਜੋ ਮੈਨੂੰ ਇੰਨਾ ਪਿਆਰ ਕਰਦਾ ਸੀ ਤੇ ਮੇਰੀ ਕਦਰ ਕਰਦਾ ਸੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।